ਇਨ੍ਹਾਂ ਵੀਰਾਂ ਦਾ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸਾਰੇ ਕਿਸਾਨ ਵੀਰਾਂ ਦਾ ਤੇ ਸਮੂਹ ਪਿਰਾਲੀ ਤੇ ਜਿੰਨੇ ਵੀ ਨਗਰ ਨਿਵਾਸੀ ਹੈ ਸਾਰੇ ਭਰਾਵਾਂ ਦਾ ਜਿਲ੍ਹਾ ਨੇ ਇੱਕ ਦੂਜੇ ਨੂੰ ਵੀਰ ਕਰਕੇ ਇਹ ਜ਼ਮੀਨ ਅੱਜ ਪਿੰਡ ਦੇ ਪੰਚਾਇਤ ਦੇ ਹਵਾਲੇ ਕੀਤੀ ਆ ਆਉਣ ਵਾਲੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਤੀ ਕਰਕੇ ਪੰਚਾਇਤੀ ਜ਼ਮੀਨਾਂ ਲਈ ਕੋਈ ਖਾਸ ਕੋਟੇ 'ਚੋਂ ਕਨੈਕਸ਼ਨ ਲਵਾਵਾਂਗੇ ਜਾਂ ਸੋਲਰ ਸਿਸਟਮ ਦੇ ਆਪਾਂ ਬੋਰ ਕਰਾਵਾਂਗੇ ਜਾਂ ਤਾਂ ਜੋ ਬਿਜਲੀ ਦੀ ਵੀ ਬਚਤ ਹੋਵੇ ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਉਹਨਾਂ ਦੀ ਸਿੰਚਾਈ ਵੀ ਹੋਏ ਤੇ ਇਹਦੇ ਵੇਖੋ ਇੱਕ ਮੈਸੇਜ ਹੀ ਆ ਕਿ ਜੇ ਆਪਾਂ ਚੰਗੇ ਕੰਮ ਕਰਦੇ ਆ ਕਿਰਤ ਕਰਦੇ ਆ ਉਹ ਕਿਰਤ ਦੇ ਪੈਸੇ ਨਾਲ ਹੀ ਬਰਕਤ ਪੈਂਦੀ ਆ ਜੇ ਆਪਾਂ ਭਾਵੇਂ ਪੰਚਾਇਤ ਦੀ ਆ ਸਰਕਾਰੀ ਜ਼ਮੀਨ ਆ ਤੇ ਭਾਵੇਂ ਕਿਹੇ ਵਿਅਕਤੀ ਵਿਸ਼ੇਸ਼ ਦੀ ਜ਼ਮੀਨ ਆ ਜਦੋਂ ਆਪਾਂ ਕਬਜ਼ਾ ਕਰਦੇ ਆ ਉਹਦੀ ਬਦਸੀਸ ਉਹ ਬੰਦੇ ਦੀ ਲੈ ਕੇ ਬਹਿ ਜਾਂਦੀ ਆ देखो ਪਹਿਲੀਆਂ ਸਰਕਾਰਾਂ ਦੇ ਵਿੱਚ ਆਪਾਂ ਵੇਖਦੇ ਰਹੇ ਆ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਤੇ ਕੀ ਛੁਟਣਾ ਹੁੰਦਾ ਸੀ ਜਿਹਦੀ ਸਰਕਾਰ ਪੰਜ ਨਹੀਂ ਜਿਹੜਾ ਐਮਐਲਏ ਮੰਤਰੀ ਜਿਹੜੇ ਹਲਕੇ ਜੋ ਪੰਜਣਾ ਉਹਨੇ ਆਪਦੇ ਚਹੇਤਿਆਂ ਨੂੰ ਸਾਥੀਆਂ ਨੂੰ ਪੰਜ ਕਿੱਲੇ ਤੇਰੀ ਤੇ ਪੰਜ ਕਿੱਲੇ ਮੇਰੀ ਤੇ ਤੂੰ ਵਾਲਾ ਤੇ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਕਬਜ਼ੇ ਜਿਹੜੇ ਉਹ ਹਜ਼ਾਰਾਂ ਏਕੜਾਂ ਦੇ ਕਬਜ਼ੇ ਹੋ ਗਏ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਇੱਕ ਏਕੜ ਵੀ ਕੋਈ ਵਿਖਾ ਦੇ ਪੰਜਾਬ ਦੇ ਵਿੱਚ ਵੀ ਸਾਡੇ ਆਮ ਆਪੀ ਪਾਰਟੀ ਦੇ ਕਿਹੇ ਐਮਏ ਤੇ ਕਿਹੇ ਹਲਕਾ ਚਾਰਚ ਕਿਹੇ ਮੰਤਰੀ ਜਾਂ ਕਿਹੇ ਲੀਡਰ ਨੇ ਕਿਸੇ ਦਾ ਕਬਜ਼ਾ ਕਰਾਇਆ ਹੈ ਜਾਂ ਆਪ ਕਬਜ਼ਾ ਕੀਤਾ ਨੂਰਪੁਰ ਖੀਰਾਲੀ ਪਿੰਡ ਆ ਇਹਦੇ ਤੇ ਲੰਬੇ ਸਮੇਂ ਤੋਂ ਕਿਸਾਨ ਵੀਰਾਂ ਨੇ ਕਬਜ਼ਾ ਕੀਤਾ ਹੈ 22 ਏਕੜ ਦੇ ਕਰੀਬ ਇਹਨਾਂ ਵੀਰਾਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਕਿਸਾਨ ਵੀਰਾਂ ਦਾ ਤੇ ਸਮੂਹ ਹਿਰਾਲੀ ਦੇ ਜਿੰਨੇ ਵੀ ਨਗਰ ਨਿਵਾਸੀ ਹੈ ਸਾਰੇ ਭਰਾਵਾਂ ਦਾ ਜਿਲ੍ਹਾ ਨੇ ਇੱਕ ਦੂਜੇ ਨੂੰ ਵੇਰ ਕਰਕੇ ਇਹ ਜ਼ਮੀਨ ਅੱਜ ਪਿੰਡ ਦੇ ਪੰਚਾਇਤ ਦੇ ਹਵਾਲੇ ਕੀਤੀ ਆ 28800 ਰੁਪਏ ਨੂੰ ਇਹ ਪ੍ਰਤੀ ਏਕੜ ਇਹ ਬਰਾਨੀ ਜ਼ਮੀਨ ਜਿਹਦਾ ਕਰਕੇ ਘੱਟ ਰੇਟ ਤੇ ਗਈ ਆ ਗਾਉਣ ਵਾਲੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਕੇ ਪੰਚਾਇਤੀ ਜ਼ਮੀਨਾਂ ਲਈ ਕੋਈ ਖਾਸ ਕੋਟੇ 'ਚੋਂ ਕਨੈਕਸ਼ਨ ਲਵਾਵਾਂਗੇ ਜਾਂ ਸੋਲਰ ਸਿਸਟਮ ਤੇ ਆਪਾਂ ਬੋਰ ਕਰਾਵਾਂਗੇ ਜਾਂ ਤਾਂ ਜੋ ਬਿਜਲੀ ਦੀ ਵੀ ਬਚਤ ਹੋਵੇ ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਉਲਾਂ ਦੀ ਸਿੰਚਾਈ ਵੀ ਹੋਵੇ ਤੇ ਮੈਂ ਸਮੂਹ ਪੰਜਾਬ ਦੇ ਜਿੰਨੇ ਵੀ ਕਿਸਾਨ ਹੈ ਜਿਨ੍ਹਾਂ ਕਬਜ਼ਾ ਕੀਤਾ ਆ ਸ਼ਾਮਲਾਟ ਮਸ਼ਤਰਕਾ ਬਾਲਕਾਨਾ ਪੰਚਾਇਤੀ ਜ਼ਮੀਨਾਂ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਵੇਂ ਇਹ ਕਿਸਾਨ ਵੀ ਰੱਗੇ ਆ ਨਾ ਇਸੇ ਤਰ੍ਹਾਂ ਅੱਗੇ ਆ ਕੇ ਆਪਾਂ ਪੰਚਾਇਤੀ ਜ਼ਮੀਨਾਂ ਪਿੰਡ ਦੇ ਹਵਾਲੇ ਕਰੀਏ ਇਹ ਪੈਸੇ ਕੋਈ ਇਹ ਨਹੀਂ ਵੀ ਕਿਸੇ ਲੀਡਰ ਨੇ ਜਾਂ ਕੋਈ ਸਰਕਾਰ ਨੇ ਲੈ ਜਾਣੇ ਆ ਇਹ ਪੈਸੇ ਤੁਹਾਡੇ ਹੀ ਨਗਰ ਤੇ ਲੱਗਣੇ ਆ ਤੁਹਾਡੇ ਪਿੰਡ ਦੇ ਵਿਕਾਸ ਤੇ ਲੱਗਣੇ ਆ ਤੇ ਇਹਨਾਂ ਬੰਦਿਆਂ ਦੀ ਵੇਖੋ ਸੋਚ ਕਿੱਡੀ ਵਧੀਆ ਆ ਇਨਾ ਆਪ ਕਹ ਆ ਕਿ ਜੇ ਅਸੀਂ ਇਸ ਝਗੜੇ ਚ ਨਾ ਪਿੰਦੇ ਪੰਚਾਇਤੀ ਪੈਲੀ ਨਾ ਡਿਪਾਰਟਮੈਂਟ ਨਾ ਤੇ ਲੋਕਾਂ ਦਾ ਨਾ ਕੇਸ ਝਗੜਦੇ ਤੇ ਹੋ ਸਕਦਾ ਜਿੰਨੀ ਜਿੰਨੀ ਪੈਲੀ ਸਾਡੇ ਕੋ ਇਹ ਪੰਚਾਇਤੀ ਹੀ ਨਾ ਕਿਸੇ ਕੋ 2 ਏਕੜ ਆ ਕਿਸੇ ਕੋ 3 ਏਕੜ ਆ ਇਹ ਕਹਿੰਦੇ ਵੀ ਅਸੀਂ ਮਿਹਨਤ ਕਰਦੇ ਪੈਸੇ ਖੱਜਲ ਖਰਾਬ ਨਾ ਨਾ ਕਰਦੇ ਇਨੀ ਇਨੀ ਜ਼ਮੀਨ ਅਸੀਂ ਮਿਹਨਤ ਕਰਕੇ ਮੁੱਲ ਲੈ ਜਾਣੀ ਕਹਿਣ ਦਾ ਭਾਵ 28 ਕਿੱਲਿਆਂ ਦੇ ਕਬਜ਼ਾ ਕੀਤਾ ਤੇ 28 ਕਿੱਲੇ ਇੰਨਾ ਪਿੰਡ ਚੋਂ ਹੋਰ ਕਿਸੇ ਲੋੜਵੰਦੀ ਮੁੱਲ ਲੈ ਲੈਣੇ ਮਿਹਨਤ ਕਰਕੇ ਤੇ ਇਹ ਤੇ ਵੇਖੋ ਇੱਕ ਮੈਸੇਜ ਹੀ ਆ ਵੀ ਜੇ ਆਪਾਂ ਚੰਗੇ ਕੰਮ ਕਰਦੇ ਆ ਕਿਰਤ ਕਰਦੇ ਆ ਉਹ ਕਿਰਤ ਦੇ ਪੈਸੇ ਨਾਲ ਹੀ ਬਰਕਤ ਪੈਂਦੀ ਆ ਜੇ ਆਪਾਂ ਭਾਵੇਂ ਪੰਚਾਇਤ ਦੀ ਆ ਸਰਕਾਰੀ ਜ਼ਮੀਨ ਆ ਤੇ ਭਾਵੇਂ ਕਿਸੇ ਵਿਅਕਤੀ ਵਿਸ਼ੇਸ਼ ਦੀ ਜ਼ਮੀਨ ਆ ਜਦੋਂ ਆਪਾਂ ਕਬਜ਼ਾ ਕਰਦੇ ਆ ਉਹਦੀ ਬਦਸੀਸ ਉਹ ਬੰਦੇ ਦੀ ਲੈ ਕੇ ਬਹਿ ਜਾਂਦੀ ਆ ਉਹ ਵੱਡਾ ਨੁਕਸਾਨ ਕਈਆਂ ਕਰ ਦਿੰਦੀ ਆ ਆਪਾਂ ਤੇ ਉਹ ਬੇਨਤੀ ਕਰਾਂਗੇ ਵੀ ਜੇ ਕੋਈ ਤੁਹਾਡੇ ਕੋਲ ਸਰਕਾਰੀ ਪੰਚਾਇਤੀ ਜ਼ਮੀਨ ਆ ਉਹ ਆਪਦੇ ਪਿੰਡ ਦੇ ਆਪਦੀ ਪੰਚਾਇਤ ਦੇ ਹਵਾਲੇ ਕਰੋ ਤੇ ਉਹਦੇ ਪੈਸੇ ਨਾਲ ਤੁਹਾਡੇ ਪਿੰਡ ਦਾ ਵਿਕਾਸ ਹੋਵੇ ਤੇ ਤੁਹਾਡੀ ਵੀ ਜਿਹੜੀ ਫਸਲ ਆ ਉਹਦੇ ਚ ਬਰਕਤ ਪਵੇ ਤੁਹਾਡੇ ਬੱਚੇ ਚੜ੍ਹਦੀਆਂ ਕਲਾਇ ਰਹਿਣ ਤੇ ਗਾਂ ਅਫਸਰ ਬਣ ਕੇ ਤੁਹਾਡੇ ਪਿੰਡ ਦਾ ਨਾਂ ਤੁਹਾਡੇ ਇਲਾਕੇ ਦਾ ਨਾਂ ਤੁਹਾਡੇ ਪਰਿਵਾਰ ਦਾ ਨਾਂ ਰੋਸ਼ਨ ਕਰਨ ਤੇ ਉਹ ਪਿੰਡ ਆ ਖੀਰਾ ਵਾਲੀ ਜਿੱਥੋਂ ਵੱਡੇ ਵੱਡੇ ਕਬੱਡੀ ਖਿਡਾਰੀ ਹੋਏ ਜੇ ਮਾਂ ਖੇਡ ਕਬੱਡੀ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਇੱਥੋਂ ਪੁਲਵਾਨਾਂ ਨੇ ਕਬੱਡੀ ਦੀ ਸ਼ੁਰੂਆਤ ਹੀ ਇਸ ਪਿੰਡ ਤੋਂ ਆਪਾਂ ਕਹਿ ਸਕਦੇ ਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਕਬੱਡੀ ਦੇ ਪਲੇਅਰ ਪੈਦਾ ਹੋਏ ਕਬੱਡੀ ਕੱਪ ਜਿੱਤੇ ਇਥੋਂ ਗੱਗੀ ਖੀਰਾ ਵਾਲੀ ਆ ਜਿਹੜਾ ਅੱਜ ਵੀ ਸਾਡਾ ਭਰਾ ਖੇਡਣ ਗਿਆ ਮੈਚ ਉਹਨਾਂ ਦੇ ਪਿਤਾ ਜੀ ਜਿਹੜੇ ਦੋ ਵਾਰ ਦੇ ਸਰਪੰਚ ਰਹੇ ਆ ਉਹ ਵੀ ਆਏ ਆ ਨਾਲ ਮੇਰੇ ਸਤਿਕਾਰਯੋਗ ਇਥੋਂ ਹਲਕਾ ਇੰਚਾਰਜ ਅਰਜਨワੜੀ ਸਰਦਾਰ ਸੱਜਨ ਸਿੰਘ ਕੀਮਾ ਜੀ ਵੀ ਮੌਜੂਦ ਨੇ ਇਹਨਾਂ ਦਾ ਵੀ ਧੰਨਵਾਦ ਵੀ ਚੰਗੇ ਪਿੰਡ ਚੰਗੇ ਲੋਕ ਨੇ ਜਿਨ੍ਹਾਂ ਨੇ ਆਪ ਅੱਗੇ ਆ ਕੇ ਪੰਚਾਇਤੀ ਪੈਲੀ ਦੀ ਬੋਲੀ ਕਰਾ ਕੇ ਸਕੌਤੇ ਤੇ ਪੈਲੀ ਲਈ ਦੇਖੋ ਘੱਟ ਤੋਂ ਘੱਟ 6-7 ਲੱਖ ਰੁਪਇਆ 8.5 ਲੱਖ 8.5 ਲੱਖ ਰੁਪਇਆ ਤੇ ਅੱਜ ਹੀ ਇਸ ਜ਼ਮੀਨ ਤੋਂ ਆ ਗਿਆ ਤੇ ਪ੍ਰਮਾਤਮਾ ਕਿਰਪਾ ਕਰੇ ਇਸੇ ਤਰ੍ਹਾਂ ਹੀ ਹਰ ਪਿੰਡ ਦੀ ਆਪਦੀ ਪੰਚਾਇਤ ਦੀ ਜ਼ਮੀਨ ਆ ਤੇ ਜੇ ਇਹ ਜ਼ਮੀਨਾਂ ਚ ਕੋਤੇ ਦੇ ਚੜਨ ਤੇ ਮੈਨੂੰ ਲੱਗਦਾ ਵਾ ਵੀ ਪਿੰਡਾਂ ਨੂੰ ਵਿਕਾਸ ਲਈ ਕਿਸੇ ਗ੍ਰਾਂਟ ਦੀ ਲੋੜ ਨਹੀਂ ਪੈਣੀ ਇਹਨਾਂ ਪੈਸੇ ਨਾਲ ਹੀ ਪਿੰਡ ਦਾ ਵਿਕਾਸ ਹੋ ਜਾਣਾ ਵੇਖੋ ਪਹਿਲੀਆਂ ਸਰਕਾਰਾਂ ਦੇ ਵਿੱਚ ਆਪਾਂ ਵੇਖਦੇ ਰਹੇ ਆ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਤੇ ਕੀ ਛੁਟਣਾ ਹੁੰਦਾ ਸੀ ਜਿੱਦੀ ਸਰਕਾਰ ਬਣ ਜਣੀ ਜਿਹੜਾ ਐਮਐਲਏ ਮੰਤਰੀ ਜਿਹੜੇ ਹਲਕੇ ਜੋ ਬਣ ਜਣਾ ਉਹਨੇ ਆਪਦੇ ਚਹੇਤਿਆਂ ਨੂੰ ਸਾਥੀਆਂ ਨੂੰ ਕਬਜ਼ਾ ਕਰਾ ਦਿੰਦਾ ਕਿ ਆਹ 10 ਕਿੱਲੇ ਜ਼ਮੀਨ ਹੀ 5 ਕਿੱਲੇ ਤੇਰੀ ਤੇ 5 ਕਿੱਲੇ ਮੇਰੀ ਤੇ ਤੂੰ ਵਾਲਾ ਤੇ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਕਬਜ਼ੇ ਜਿਹੜੇ ਉਹ ਹਜ਼ਾਰਾਂ ਏਕੜਾਂ ਦੇ ਕਬਜ਼ੇ ਹੋ ਗਏ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਇੱਕ ਇਕੜ ਵੀ ਕੋਈ ਵਿਖਾ ਦੇ ਪੰਜਾਬ ਦੇ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਦੇ ਕਿਹੇ ਐਮਐਲਏ ਕਿਹੇ ਹਲਕਾ ਚਾਰਜ ਕਿਹੇ ਮੰਤਰੀ ਜਾਂ ਕਿਹੇ ਲੀਡਰ ਨੇ ਕਿਸੇ ਦਾ ਕਬਜ਼ਾ ਕਰਾਇਆ ਵਜਾ ਆਪ ਕਬਜ਼ਾ ਕੀਤਾ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਤੇ ਲੋਕਾਂ ਨੂੰ ਵੀ ਥੱਲੇ ਗਰਾਊਂਡ ਤੇ ਪਤਾ ਲੱਗਦਾ ਰਹਿੰਦਾ ਵੀ ਵਾਕੇ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਸਰਕਾਰੇ ਚ ਸਨਮਾਈ ਹੁੰਦੀ ਹੁੰਦੀ ਸਨਮਾਈ ਕਿ ਨਹੀਂ ਭਰਾਓ ਹੁੰਦੀ ਹਾਂਜੀ ਫਿਰ ਇਹਨਾਂ ਨਾਲ ਸਾਡਾ ਐਡਾ ਪਿਆਰ ਆ ਭਾਵੇਂ ਸਾਡੇ ਇਹਨਾਂ ਨਾਲ ਕੇਸ ਚੱਲਦੇ ਆ ਅਸੀਂ ਠੇਕੇ ਤੇ ਫਿਰ ਇਹਨਾਂ ਨੂੰ ਜ਼ਮੀਨ ਦਿੱਤੀ ਤੁਹਾਨੂੰ ਦਿੱਤੀ ਕਿ ਬਾਹਰ ਦਿੱਤੀ ਜੀ ਇਹਨਾਂ ਭਰਾਵਾਂ ਕਹਿੰਿਆ ਵੀ ਸਾਨੂੰ ਦੇਣੀ ਜੇ ਮੈਂ ਕਹਾ ਬਿਲਕੁਲ ਤੁਹਾਨੂੰ ਮਿਲੂਗੀ ਤੇ ਨਾਲੇ ਕਿੰਦੇ ਕਹੇ ਕਿ ਇਹ ਨਹੀਂ ਝਗੜਦਾ ਮੈਂ ਨਹੀਂ ਝਗੜਦਾ ਕੋਈ ਕੇ ਨਹੀਂ ਝਗੜਦਾ ਇਹ ਭਰਾ ਨੇ ਚਕੋਤੇ ਦੇ ਪੈਸੇ ਦਿਆ ਕਰੋ ਤੁਸੀਂ ਵਾਇਆ ਕਰੋ ਨਿਜਾਰੇ ਲਓ ਹਾਂਜੀ ਅਫਸਰ ਵੀ ਵਧੀਆ ਸਾਡੇ ਪਿੰਡਾਂ ਦੇ ਲੋਕ ਵੀ ਵਧੀਆ ਸਾਡੇ ਏਡੀਸੀ ਰੂਰਲ ਡਿਵੈਲਪਮੈਂਟ ਇਹਨਾਂ ਦਾ ਵੀ ਧੰਨਵਾਦ ਇਹ ਵੀ ਇੱਥੇ ਆ ਕੇ ਕਿਸਾਨਾਂ ਦੇ ਨਾਲ ਬਹਿ ਕੇ ਇਹਨਾਂ ਗੱਲਬਾਤ ਕਰਕੇ ਅੱਜ ਚਕੋਤੇ ਦੀਆਂ ਪਰਤੀਆਂ ਕੱਢਤੀਆਂ ਵੀਡੀਓ ਸਾਹਿਬ ਦਾ ਧੰਨਵਾਦ ਜਦੋਂ ਅਫਸਰ ਚੰਗੇ ਹੋਣ ਨਾ ਵੀਡੀਓ ਡੀਡੀਪੀਓ ਏਡੀਸੀ ਸੈਕਟਰੀ ਤੇ ਮੈਨੂੰ ਮੇਰੇ ਕਿਹੇ ਪਿੰਡ ਕੋਈ ਕਬਜ਼ਾ ਨਹੀਂ ਰਹਿ ਸਕਦਾ ਇਹ ਸਾਡੇ ਅਫਸਰ ਹੀ ਬੋਲਮਾਲ ਕਰਦੇ ਆ ਰਹਦੇ ਆ ਤੇ ਫੇਰ ਹੀ ਕਬਜ਼ੇ ਹੁੰਦੇ ਆ ਚੰਗੇ ਅਫਸਰ ਤੇ ਵੇਖੋ ਇਹਨਾਂ ਆ ਕੇ ਤੇ ਪਰਚੀਆਂ ਵੀ ਕਾਟਦੀਆਂ ਠੇਕੇ ਦੇ ਚੋਤੇ ਦੇ ਪੈਸੇ ਵੀ ਮਿਲਦੇ ਆ ਜੋ 80 ਸਾਲਾਂ ਨੂੰ ਪੀਰ ਕਰਨੀ ਚਾਹ ਰਹੇ ਉੱਤਰ ਆ ਕੇ ਆਓ ਤੇ ਜਿਹੜੀ ਇਹਨਾਂ ਦੇ ਕਬਜ਼ੇ ਕਿਤੇ ਹੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਜਿਨ੍ਹਾਂ ਦੇ ਜ਼ਮੀਨਾਂ ਤੇ ਕਬਜ਼ੇ ਆ ਸਰਕਾਰੀ ਪੰਚਾਇਤੀ ਜ਼ਮੀਨਾਂ ਤੇ ਉਹਨਾਂ ਨੂੰ ਵੀ ਤੇ ਨਾਲ ਵੀਡੀਓ ਡੀਡੀਪੀਓ ਏਡੀਸੀ ਤੇ ਪੰਚਾਇਤ ਸੈਕਟਰੀ ਉਹਨਾਂ ਅਫਸਰਾਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਜਿਹੜੇ ਕਿਸਾਨਾਂ ਥੱਲੇ ਜਮੀਨਾਂ ਉਹਨਾਂ ਦੀਆਂ ਚਕੋਤੇ ਦੀਆਂ ਪਰਚੀਆਂ ਕੱਟ ਗਈ ਤੇ ਪੰਜਾਬ ਦੀ ਇਨਕਮ ਨੂੰ ਵਧਾਏ ਤੁਸੀਂ ਜਿੱਥੇ ਤਨਖਾਹਾਂ ਲੈਂਦੇ ਜੇ ਉਹ ਡਿਪਾਰਟਮੈਂਟ ਦੀ ਸੁੱਖ ਮੰਗੋ ਉਹ ਡਿਪਾਰਟਮੈਂਟ ਨੂੰ ਫਾਇਦੇ 'ਚ ਲਿਆਓ ਤਾਂ ਜੋ ਤੁਹਾਨੂੰ ਵੀ ਤਨਖਾਹਾਂ ਦੇਣ 'ਚ ਤੇ ਪੰਜਾਬ ਦਾ ਵਿਕਾਸ ਕਰ 'ਚ ਕਿਸੇ ਤਰ੍ਹਾਂ ਦੀ ਦਿੱਕਤ ਨਾ